ਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਆਏ?
ਦੇਖੋ, ਅ, ਮੈਂ ਸਾਰੇ ਜਿੰਨੇ ਵੀ ਜ਼ਿਲ੍ਹਾ ਹਸਪਤਾਲ ਹੈ, ਸਬ ਡਿਵੀਜ਼ਨ ਹਸਪਤਾਲ ਹੈ, ਮੁਹੱਲਾ ਕਲੀਨਿਕ ਹੈ, ਸਾਰਿਆਂ ਵਿੱਚ ਜਾ ਕੇ ਮਰੀਜ਼ਾਂ ਨੂੰ ਮਿਲਦਾ, ਸਟਾਫ ਨੂੰ ਮਿਲਦਾ ਔਰ ਜਿਹੜੇ ਆਪਣੇ ਰਿਵਿਊ ਕਰਦਾ ਜੀ, ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ, ਉਹ ਪੂਰੀ ਕਰਦੇ ਆ ਜੀ। ਇਹੀ ਸਾਡਾ ਕੰਮ ਹੈ ਕਿ ਅਸੀਂ ਜਾ ਕੇ ਧਰਾਤਲ ਤੇ ਜਾ ਕੇ ਆਪ ਦੇਖੀਏ ਔਰ ਸਿਹਤ ਸਹੂਲਤਾਂ ਨੂੰ ਬਿਹਤਰ ਬਣਾਈਏ। ਯੂਨੀਵਰਸਲ ਅਵੇਲੇਬਿਲਿਟੀ ਆਫ ਡਰੱਗਸ ਕੀਤੀ ਹੈ ਜੀ। ਮੁਹੱਲਾ ਕਲੀਨਿਕ 'ਚ ਅੱਸੀ ਦਵਾਈਆਂ, ਸਿਵਲ ਹਸਪਤਾਲ ਦੇ ਵਿੱਚ ਦੋ ਸੌ ਛਿਹੱਤਰ ਹੈ, ਜਿਹੜੇ ਸਬ ਡਿਵੀਜ਼ਨ ਹਸਪਤਾਲ ਹੈ ਉੱਥੇ ਵੀ ਦੋ ਸੌ ਪਲੱਸ ਮੈਡੀਸਿਨਸ ਅਵੇਲੇਬਲ ਹੈ। ਐਕਸਰੇ, ਅਲਟਰਾਸਾਊਂਡ ਫ੍ਰੀ ਹੋ ਰਹੇ ਆ ਲੋਕਾਂ ਦੇ, ਲੋਕਾਂ ਨੂੰ ਬਿਹਤਰ ਸਹੂਲਤ ਮਿਲ ਰਹੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਵੀ ਮਰੀਜ਼ਾਂ ਨਾਲ ਇੰਟਰੈਕਟ ਕਰੋ ਜੀ। ਜਿਹੜਾ ਅਲਟੀਮੇਟਲੀ ਜਿਹੜਾ ਦੇਖੋ, ਜ- ਜਿਹੜਾ ਸਾਡੇ ਹਸਪੀਟਲ ਦੇ ਵਿੱਚ ਵੀਆਈਪੀ ਨਾ ਕੋਈ ਡਾਕਟਰ ਹੈ, ਨਾ ਮੰਤਰੀ ਆ, ਨਾ ਐਮਐਲਏ ਆ, ਸਾਡੇ ਵੀਆਈਪੀ ਮਰੀਜ਼ ਹੈ। ਜਿਹੜੇ ਹਸਪਤਾਲ 'ਚ ਮਰੀਜ਼ ਆਉਂਦੇ ਆ ਔਰ ਮਰੀਜ਼ ਖੁਸ਼ ਹੈ, that means ਉਹ ਹਸਪਤਾਲ ਬਹੁਤ ਵਧੀਆ ਹੈ।
लेकिन सर, पूरा डेंगू सीजन जो अपन बीत गया, एक मतलब एक दिन भी इन्होंने डाटा नहीं, एक भी डाटा नहीं दिया।
ਇੱਕ ਵੀ ਡਾਟਾ ਡਾਟਾ ਤਾਂ ਮੈਂ ਸਟੇਟ ਲੈਵਲ ਤੇ ਜਾ- ਜਾਰੀ ਕਰ ਰਿਹਾ ਸਰ।
एक भी डाटा नहीं दिया, करीब क्लीन है पूरा, है नहीं डेंगू है ही नहीं।
ਨਹੀਂ ਨਹੀਂ, ਡੇਂਗੂ ਅੱਗੇ ਨਾਲੋਂ more than more than fifty percent reduction ਹੈ।
बठिंडे में है ही नहीं dengue.
ਸਿਵਲ ਸਰਜਨ ਸਾਹਿਬ, ਆ ਦੇ ਦਿਓ ਜੀ ਡਾਟਾ ਇਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ।
ਮੀਡੀਆ ਨੂੰ ਦਿੱਤਾ ਨਹੀਂ ਗਿਆ।
ਡਾਕਟਰ ਰਮਨ, ਰਮਨ ਜੀ।
सर, अगर फोन करो, फोन नहीं उठाना।
ਨਹੀਂ ਨਹੀਂ, ਫੋਨ ਤਾਂ ਚਲੋ ਡਾਕਟਰ ਬਿਜ਼ੀ ਹੁੰਦੇ ਆ ਜੀ, ਫੋਨ ਦੀ ਗੱਲ ਨਹੀਂ।
नहीं, बिजी इतने
ਕੋਈ ਨਥਿੰਗ ਸੀਕ੍ਰੇਟ, ਆਪਣਾ ਡਾਟਾ ਦੇ ਦਿਓ ਜੀ ਉਹਨਾਂ ਨੂੰ ਡੇਂਗੂ ਦਾ।
सर।
ਆਪਣੇ ਕਿੰਨੇ ਕੇਸ ਇਸ ਵਾਰੀ ਆਪਣੇ?
ਦੋ ਸੌ ਛਿਹੱਤਰ।
ਪਿਛਲੇ ਪਿਛਲੇ ਸਾਲ ਕਿੰਨੇ ਸੀ?
ਪਿਛਲੇ ਸਾਲ ਨੌ ਸੌ ਸਮਥਿੰਗ।
ਨੌ ਸੌ ਤੋਂ ਦੋ ਸੌ ਛਿਹੱਤਰ ਤੇ ਆਏ ਆ ਜੀ ਅਸੀਂ। ਇਹ ਕਿੱਦਾਂ ਹੋਇਆ? ਨੌ ਸੌ ਤੋਂ ਦੋ ਸੌ ਛਿਹੱਤਰ ਤੇ ਕਿੱਦਾਂ ਆਏ ਅਸੀਂ? ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕਰਾਈ ਸੀ। ਅਸੀਂ ਜਿੰਨੇ ਨਰਸਿੰਗ ਸਟੂਡੈਂਟ ਆ, ਮੇਰੇ ਕੋਲ ਪੰਜਾਹ ਹਜ਼ਾਰ ਹੈ ਜੀ ਪੰਜਾਬ ਦੇ ਵਿੱਚ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਐਜ਼ ਵੀਡਿੰਗ ਚੈਕਰ। ਉਹ ਐਜੂਕੇਟ ਕਰਦੇ ਆ, ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਨੂੰ ਦੇ ਰਹੇ ਆ। ਹੁਣ ਅਸੀਂ ਸਕੂਲਾਂ ਦੇ ਵਿੱਚ ਪਲੱਸ ਵਨ, ਪਲੱਸ ਟੂ ਦੇ ਬੱਚੇ, ਇਨਫੈਕਟ ਅਸੀਂ ਜਿਹੜੇ ਪੰਜਵੀਂ ਤੋਂ ਉੱਪਰ ਜਿੰਨੇ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਘਰ ਦੀ ਚੈਕਿੰਗ ਕਰਨੀ ਆ। ਤੁਹਾਡੇ ਜਿਹੜੇ ਬਠਿੰਡੇ ਦੇ ਵਿੱਚੋਂ ਇੱਥੋਂ ਸ਼ੁਰੂ ਹੋਇਆ ਸੀ, ਮੈਂ ਕਿਹਾ ਚੈੱਕ ਕਰੋ ਵੀ ਜਿਹਨੂੰ ਡੇਂਗੂ ਹੋਇਆ ਉਹਦਾ ਮ- ਮੱਛਰ ਕਿੱਥੇ ਸੀਗਾ। ਫ੍ਰਿਜ ਦੀ ਟਰੇ ਦੇ ਨੀਚੋਂ ਨਿਕਲਿਆ ਸੀ ਉਹ, ਬਹੁਤ ਸਾਰੇ ਘਰਾਂ ਦੇ ਵਿੱਚ, ਜਾਂ ਕੂਲਰ 'ਚ ਨਿਕਲਿਆ, ਜਾਂ ਪੰਛੀਆਂ ਦੇ ਕਟੋਰੇ ਰੱਖਦੇ ਆ, ਉਹਦੇ 'ਚ ਨਿਕਲਿਆ, ਕਿਸੇ ਨੇ ਪਾਣੀ ਪੀਣ ਲਈ ਸਟੋਰ ਕੀਤਾ ਹੋਇਆ, ਮਵੇਸ਼ੀਆਂ ਵਾਸਤੇ ਕੀਤਾ ਹੋਇਆ, ਜਾਂ ਕੰਸਟਰਕਸ਼ਨ ਸਾਈਟ ਤੇ ਆ। ਸੋ ਇਹ ਵਾਲੀਆਂ ਚੀਜ਼ਾਂ ਹੈਗੀਆਂ ਚੈੱਕ ਕਰਦੀਆਂ, ਸਾਡੀ ਟੀਮ ਜਾਂਦੀ ਆ। ਅਸੀਂ ਕੋਆਰਡੀਨੇਸ਼ਨ ਅਸੀਂ ਕੋਆਰਡੀਨੇਸ਼ਨ ਦੇਖੋ, ਅਹ, ਜਿਹੜਾ ਹੈਗਾ ਉਹ ਅਹ,
एलाइजा टेस्ट हफ्ते में दो दिन होता सर, एलाइजा टेस्ट केवल अपने बठिंडे में होता और कहीं नहीं है।
ਦੇਖੋ, ਉਹਦੇ ਚ ਅਹ, ਬਾਕੀ ਜਗ੍ਹਾ ਤੋਂ ਸੈਂਪਲ ਆ ਜਾਂਦੇ ਆ ਨਾ ਜੀ, ਸੈਂਪਲ ਲੈ ਕੇ ਭੇਜ ਸਕਦੇ ਆ। ਇੱਥੇ ਅਲਾਈਜ਼ਾ ਹੋ ਜਾਂਦਾ ਜਿੱਥੇ ਲੋੜ ਹੁੰਦੀ ਆ। ਅਦਰਵਾਈਜ਼ ਜਿਹੜਾ ਕਲੀਨਿਕਲੀ ਆ ਉਹ ਪੇਸ਼ੈਂਟ ਟ੍ਰੀਟ ਹੋ ਜਾਂਦਾ, ਸਾਰੇ ਪਤਾ ਲੱਗ ਜਾਂਦਾ ਸਾਨੂੰ।
ਇੱਕ ਸਰ, ਐਸਐਮਓ ਬਣਨ ਵਾਲੇ ਡਾਕਟਰਾਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਕਾਫੀ ਦੇਰ ਹੋ ਗਈ ਰੁਕੀਆਂ ਪਈਆਂ।
ਨਹੀਂ, ਕੋਈ ਰੁਕਿਆ ਨਹੀਂ। ਹੁਣ ਤਾਂ ਸਾਰੇ ਮੈਂ ਸਿਵਲ ਸਰਜਨ ਵੀ ਸਾਰੇ ਲਾਤੇ ਹੁਣ ਲਗਾਤਾਰ। ਪਹਿਲਾਂ ਸੀ ਪੁਰਾਣੀ ਪ੍ਰੋਬਲਮ, ਪਹਿਲਾਂ ਭਰਤੀਆਂ ਸਾਰਾ ਕੁਝ ਰੁਕਿਆ ਹੋਇਆ ਸੀ, ਹੁਣ ਭਰਤੀਆਂ ਵੀ ਸ਼ੁਰੂ ਆ, ਪ੍ਰਮੋਸ਼ਨ ਵੀ ਆ। ਔਰ ਇੱਕ ਨਵੀਂ ਚੀਜ਼ ਹੈ ਜਿਹੜੀ ਅਸੀਂ ਡਾਕਟਰਾਂ ਨੂੰ ਟ੍ਰੇਨਿੰਗ ਤੇ ਭੇਜਾਂਗੇ ਜੀ। ਪਹਿਲਾਂ ਉਹਨਾਂ ਦੀ ਆਨਲਾਈਨ ਟ੍ਰੇਨਿੰਗ ਹੋਏਗੀ, ਫਿਰ ਇੱਕ ਹਫ਼ਤੇ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ offline Indian School of Business hospital administration ਦੇ ਵਿੱਚ ਟ੍ਰੇਨਿੰਗ ਦੇ ਰਿਹਾ ਸੀ ਉਹਨਾਂ ਨੂੰ, ਜੋ ਪਹਿਲੀ ਵਾਰੀ ਹੋ ਰਿਹਾ।
ਸਰ, ਇੱਕ ਏਮਸ ਨੇ ਇਨੀਸ਼ੀਏਟਿਵ ਲਿਆ ਸੀਗਾ ਕਿ ਅਸੀਂ ਟਰੋਮਾ ਸੈਂਟਰ ਬਣਾਵਾਂਗੇ।
ਟਰਾਮਾ ਸੈਂਟਰ ਉਹ ਅਸੀਂ ਦੇਖੋ, ਕ੍ਰਿਟੀਕਲ ਕੇਅਰ ਦਾ ਮਕਸਦ ਉਹੀ ਹੈ। ਟਰਾਮਾ ਸੈਂਟਰ ਅਸੀਂ ਵੀ ਬਣਾ ਰਹੇ ਹਾਂ, ਸਾਡੇ ਆਲਰੇਡੀ ਬਣੇ ਹੋਏ ਆ ਸਾਡੇ ਟਰਾਮਾ ਸੈਂਟਰ।
ਉਹ ਨਹੀਂ, ਉਹਦੇ ਵਿੱਚ ਕਿਸੇ ਏਮਸ ਕਹਿ ਰਹੇ ਸਾਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਨਹੀਂ ਦਿੱਤੀ ਗਈ, ਉਹਦਾ ਕੀ ਸਟੇਟਸ?
ਨਹੀਂ ਨਹੀਂ, ਕੋਈ- ਮੈਂ- ਦੇਖੋ, ਤੁਹਾਨੂੰ ਕਿਹਾ ਉਹਨਾਂ ਨੂੰ, ਉਹਨੂੰ ਕੋ ਮੈਨੂੰ ਮੈਨੂੰ ਕਿਹਾ ਉਹਨਾਂ ਨੇ ਪੁੱਛਣਾ, ਉਹਨਾਂ ਕੋਲ ਲਿਖ ਕੇ ਭੇਜਿਆ ਮੈਨੂੰ ਪੁੱਛ ਉਹਨਾਂ ਨੂੰ ਕਹੋ ਜੀ ਮੰਤਰੀ ਕਹਿੰਦੇ ਮੈਂ ਲਿਖ ਕੇ ਭੇਜੋ, ਨਾਲ ਦੀ ਨਾਲ ਕਰਦਾ।